ਦੇਸ਼ ਦਾ ਕਿਸਾਨ ਲਗਾਤਾਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਹੈ, ਸੰਘਰਸ਼ ਕਰ ਰਿਹਾ ਹੈ। ਦਿੱਲੀ ਵਿੱਚ ਵੱਡਾ ਅੰਦੋਲਨ ਕੀਤਾ ਗਿਆ ਕਿਸਾਨਾਂ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ ਹਨ। ਉਹ ਅੰਦੋਲਨ ਕਿਤੇ ਨਾ ਕਿਤੇ ਫਤਿਹ ਹੋਇਆ, ਪਰ ਉਸ ਤੋਂ ਬਾਅਦ ਵੀ ਲਗਾਤਾਰ ਕਿਸਾਨ ਮੰਡੀਆਂ 'ਚ, ਸੜਕਾਂ ਤੇ, ਰੇਲਵੇ ਟਰੈਕਾਂ ਤੇ ਬੈਠੇ ਨਜ਼ਰ ਆਉਂਦੇ ਹਨ। ਹੁਣ ਕਿਸਾਨਾਂ ਵੱਲੋਂ ਇੱਕ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ ਅੰਦੋਲਨ ਨੂੰ ਅੱਗੇ ਚਲਾਉਣ ਵਾਸਤੇ। ਸਾਡੇ ਨਾਲ ਗੱਲਬਾਤ ਕਰਨਗੇ ਕਿਸਾਨ ਆਗੂ ਸਰਦਾਰ ਸੁਖਜੀਤ ਸਿੰਘ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੁਣ ਕਿਸਾਨ ਜਥੇਬੰਦੀਆਂ ਅਗਲਾ ਸਟੈਪ ਕੀ ਚੁੱਕ ਰਹੀਆਂ ਹਨ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਕਿਸਾਨ ਜਥੇਬੰਦੀਆਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕਰ ਰਹੀਆਂ, ਹੁਣ ਅਗਲੀ ਰਣਨੀਤੀ ਕੀ ਤਿਆਰ ਕੀਤੀ ਗਈ ਹੈ?
ਦੇਖੋ ਜੀ, ਜਿਹੜਾ ਪਿਛਲਾ ਅੰਦੋਲਨ ਚੱਲਿਆ ਸੀ 13 ਫਰਵਰੀ, 13 ਮਹੀਨੇ, 11 ਦਸੰਬਰ ਨੂੰ ਸਾਨੂੰ ਜਿਹੜਾ ਵਾ ਕੇਂਦਰ ਸਰਕਾਰ ਨੇ ਚਿੱਠੀ ਦਿੱਤੀ ਸੀ, ਤੁਹਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਆਪਾਂ ਆਉਣ ਵਾਲੇ ਸਮੇਂ 'ਚ ਪੂਰੀਆਂ ਕਰ ਦਾਂਗੇ। ਲੇਕਿਨ ਉਸ ਤੋਂ ਬਾਅਦ ਵੀ ਸਰਕਾਰ ਨੇ ਜਿਹੜਾ ਵਾ ਕੋਈ ਸਾਡੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ। ਸਮੇਂ-ਸਮੇਂ ਤੇ ਆਪਾਂ ਨੂੰ ਮੰਗ ਪੱਤਰ ਦਿੰਦੇ ਰਹੇ। ਜਦੋਂ ਇਹ ਬਿਲਕੁਲ ਸਾਡੀ ਸਰਕਾਰ ਨੇ ਸੁਣਨੀ ਬੰਦ ਕਰਤੀ ਤੇ ਆਪਾਂ ਇੱਕ ਫੈਸਲਾ ਲੈ ਕੇ 13 ਫਰਵਰੀ ਤੋਂ ਜਿਹੜਾ ਵਾ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰ ਰਾਜਸਥਾਨ ਦੇ ਵਿੱਚ ਇੱਥੇ ਅੰਦੋਲਨ ਸ਼ੁਰੂ ਕੀਤਾ, ਦਿੱਲੀ ਨੂੰ ਜਾਣ ਦਾ ਫੈਸਲਾ ਕੀਤਾ ਉਹ। ਲੇਕਿਨ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਵੱਡੀਆਂ ਵੱਡੀਆਂ ਕੰਧਾਂ ਕੰਕਰੀਟ ਵਾਲੀਆਂ, ਬਾਰਡਰ ਬੰਦ ਕਰਤੇ, ਸੀਲ ਕਰਤੇ ਔਰ ਉਸ ਕਰਕੇ ਸਾਨੂੰ ਜਿਹੜਾ ਉਹਨਾਂ ਬਾਰਡਰਾਂ ਤੇ ਰੁਕਣਾ ਪਿਆ ਔਰ ਉੱਥੋਂ ਦੀ ਸਰਕਾਰ ਦਾ ਦਿਲ ਭਰਿਆ। ਸਰਕਾਰ ਨੇ ਸਾਡੇ ਉੱਤੇ ਰੱਜ ਕੇ ਉਹਨਾਂ ਗੈਸਾਂ ਦਾ ਇਸਤੇਮਾਲ ਕੀਤਾ, ਉਹਨਾਂ ਗੋਲਿਆਂ ਦਾ ਇਸਤੇਮਾਲ ਕੀਤਾ, ਉਹਨਾਂ ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ, ਜਿਹੜੀਆਂ ਕਿ ਅੰਤਰਰਾਸ਼ਟਰੀ ਸਮਝੌਤੇ ਤਹਿਤ ਹੀ ਬੈਨ ਨੇ। ਉਸ ਦੌਰਾਨ ਹੀ ਸਾਡਾ ਜਿਹੜਾ ਇੱਕ ਵੀਰ ਆ ਸ਼ੁਭਕਰਨ ਵੱਲੋਂ, ਉਹ 21 ਫਰਵਰੀ ਨੂੰ ਜਿਹੜਾ ਵਾ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਔਰ ਜਿਹੜੀ ਸਰਕਾਰ ਨਾਲ ਸਾਡੀ ਗੱਲਬਾਤ ਚੱਲਦੀ ਸੀ, ਉਹ ਗੱਲਬਾਤ ਟੁੱਟ ਗਈ। ਉਸ ਤੋਂ ਬਾਅਦ ਸਰਕਾਰ ਇਲੈਕਸ਼ਨ ਦੇ ਚੱਲੇਗੀ, ਕੋਡ ਆਫ ਕੰਡਕਟ ਲੱਗ ਗਿਆ, ਅੰਦੋਲਨ ਚੱਲਦਾ ਰਿਹਾ। ਸਰਕਾਰ ਨੇ 4 ਜੂਨ ਤੋਂ ਬਾਅਦ, ਬਣਨ ਤੋਂ ਬਾਅਦ ਹੀ ਸਾਡੇ ਨਾਲ ਗੱਲਬਾਤ ਕਰਨ ਦੀ ਕੋਈ ਕਦੀ ਖੇਚਲ ਨਹੀਂ ਕੀਤੀ ਔਰ ਉਸ ਤਰ੍ਹਾਂ ਤਰੀਕੇ ਨਾਲ ਅੰਦੋਲਨ ਚੱਲਦਾ ਸੀਗਾ ਸ਼ਾਂਤਮਈ, ਉਹਨੂੰ ਥੋੜ੍ਹਾ ਹੋਰ ਤਿੱਖਾ ਕਰਨ ਵਾਸਤੇ ਇੱਕ ਫੈਸਲਾ ਲਿਆ ਗਿਆ ਕਿ ਜਦੋਂ ਵੀ ਸੰਸਦ ਦਾ ਸਰਦ ਰੁੱਤ ਸੈਸ਼ਨ ਸ਼ੁਰੂ ਹੋਊਗਾ, ਇਹ 4 ਨਵੰਬਰ ਨੂੰ ਫੈਸਲਾ ਲੈ ਕੇ ਆਪਾਂ ਅਨਾਉਂਸਮੈਂਟ ਕੀਤੀ ਸੀ ਕਿ ਸਾਡੇ ਸੀਨੀਅਰ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠਣਗੇ। ਅਗਰ ਕੋਈ ਉਹਨਾਂ ਦਾ ਨੁਕਸਾਨ ਹੁੰਦਾ, ਸਰਕਾਰ ਉਹਨਾਂ ਦਾ ਆਖਰੀ ਸਾਹ ਦਾ ਗਿਣਤੀ ਕਰਦੀ ਆ ਔਰ ਉਸ ਤੋਂ ਬਾਅਦ ਜਿਹੜਾ ਵਾ ਮੇਰੇ ਵੱਲੋਂ ਸੁਖਜੀਤ ਸਿੰਘ ਵੱਲੋਂ ਬੈਠਾ ਜਾਊਗਾ। ਉਸ ਤੋਂ ਅੱਗੇ ਲਿਸਟ ਬਣਾਤੀ ਆਪਾਂ ਕਿ ਜਿਉਂ-ਜਿਉਂ ਸਾਡੇ ਆਗੂ ਸ਼ਹੀਦੀ ਪਾਈ ਜਾਣਗੇ, ਅਗਲਾ ਆਗੂ ਜਿਹੜਾ ਵਾ ਉਹ ਬਹਿੰਦਾ ਜਾਊਗਾ, ਤਾਂ ਕਿ ਇੱਕ ਉਦਾਹਰਨ ਪੇਸ਼ ਕਰ ਸਕੀਏ ਕਿ ਲੋਕਾਂ ਵਾਸਤੇ ਲੜਨ ਵਾਸਤੇ ਆਗੂ ਆਪਣੀ ਆਹੂਤੀ ਜਿਹੜੀ ਆ ਉਹ ਦੇ ਸਕਦੇ, ਜਿਸ ਤਰ੍ਹਾਂ ਸਾਡੇ ਵੱਡੇ ਵਡੇਰਿਆਂ ਨੇ, ਸਾਡੇ ਗੁਰੂਆਂ ਪੀਰਾਂ ਨੇ ਦਿੱਤੀ ਆ।
ਸੁਖਜੀਤ ਸਿੰਘ ਜੀ, ਵੇਖਿਆ ਗਿਆ ਅਕਸਰ ਪਾਰਟੀਆਂ ਦੇ ਵਰਕਰ ਜਿਹੜੇ ਆ ਉਹ ਆਪਣੀਆਂ ਸ਼ਹੀਦੀਆਂ ਦਿੰਦੇ ਆ। ਮੇਰੇ ਖਿਆਲ ਨਾਲ ਪਹਿਲਾ ਇਤਿਹਾਸ 'ਚ ਹੋਏਗਾ ਕਿ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਕਿ ਸਾਡੇ ਆਗੂ ਸਭ ਤੋਂ ਅੱਗੇ ਹੋ ਕੇ ਲੜਾਈ ਲੜਨਗੇ। ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੀ ਤਰੀਕ ਨੂੰ ਕਿੱਥੇ ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ?
ਇਹਦੇ ਵਾਸਤੇ ਜੀ ਕੱਲ੍ਹ ਆਪਾਂ ਪੀਸੀ ਕਰ ਰਹੇ ਹਾਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ। ਔਰ ਤਰੀਕ ਪੱਕੀ ਨਹੀਂ ਆ, 25 ਜਾਂ 26 ਹੋ ਸਕਦੀ ਆ। ਕੱਲ੍ਹ ਦੋਨੋਂ ਮੋਰਚੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਜਿਹੜਾ ਵਾ, ਉਹ ਕੱਲ੍ਹ ਇਹ ਅਨਾਉਂਸਮੈਂਟ ਕਰਨਗੇ ਚੰਡੀਗੜ੍ਹ ਤੋਂ। ਔਰ ਖਨੌਰੀ ਬਾਰਡਰ 'ਤੇ ਜਿਸ ਦਿਨ ਇਹ ਮਰਨ ਵਰਤ ਸ਼ੁਰੂ ਹੋਊਗਾ, ਉਸ ਦਿਨ ਪੂਰੀ ਲੀਡਰਸ਼ਿਪ ਉੱਥੇ ਮੌਜੂਦ ਹੋਊਗੀ, ਸਾਡਾ ਪੂਰਾ ਕੇਡਰ ਮੌਜੂਦ ਹੋਊਗਾ। ਔਰ ਬਕਾਇਦਾ ਜਿਹੜਾ ਵਾ ਉਹ ਦਿਨ ਸ਼ੁਰੂ ਕਰਾਂਗੇ ਮਰਨ ਵਰਤ ਔਰ ਇਹ ਲਗਾਤਾਰ ਚੱਲਦਾ ਰਹੂ ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਲੱਗਦਾ ਨਹੀਂ ਪਹਿਲੇ ਅੰਦੋਲਨ 'ਚ ਵੀ ਕਰੀਬ 756 ਕਿਸਾਨ ਸ਼ਹੀਦ ਹੋਏ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਅੰਕੜਾ ਸਾਹਮਣੇ ਆਇਆ 36 ਕਿਸਾਨ ਹੋਰ ਸ਼ਹੀਦ ਹੋਏ ਆ। ਲੱਗਦਾ ਕਿ ਕੇਂਦਰ ਸਰਕਾਰ ਜਾਂ ਸਮੁੱਚੀ ਜਿਹੜੇ ਪ੍ਰਸ਼ਾਸਨ ਦੀ ਗੱਲ ਕਰੀਏ, ਭਾਰਤ ਸਰਕਾਰ ਦੀ ਗੱਲ ਕਰੀਏ, ਇਹ ਕਿਸਾਨਾਂ ਨੂੰ ਅਜੇ ਹੋਰ ਕੁਰਬਾਨੀਆਂ ਕਰਨ ਵਾਸਤੇ ਕਹਿ ਰਹੀ ਹੈ?
ਦੇਖੋ, ਇਹ ਤਾਂ ਸਰਕਾਰ ਤੇ ਨਿਰਭਰ ਕਰਦਾ ਕਿ ਉਹ ਕਿੰਨੀਆਂ ਕੁਰਬਾਨੀਆਂ ਸਾਡੀਆਂ ਲੈਣਾ ਚਾਹੁੰਦੀ ਆ, ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਅਗਰ ਗਿਣਤੀ ਦੱਸ ਦੇ, ਆਪਾਂ ਉਨੀ ਗਿਣਤੀ ਉੱਥੇ ਇਕੱਠੀ ਕਰ ਦਾਂਗੇ। ਇੱਕ ਦਿਨ ਕੁਰਬਾਨੀਆਂ ਲੈਣੀਆਂ ਤਾਂ ਵੀ ਲੈ ਲੇ, ਰੋਜ਼-ਰੋਜ਼ ਲੈਣੀਆਂ ਤਾਂ ਵੀ ਲੈ ਲੇ, ਤਾਂ ਕਿ ਇਹ ਦੇਸ਼ ਦੇ ਇਤਿਹਾਸ ਵਿੱਚ ਹੋਵੇ ਕਿ ਦੇਸ਼ ਦੀ ਸਰਕਾਰ ਨੇ ਆਪਣੇ ਦੇਸ਼ ਦੇ ਲੋਕਾਂ ਦੇ ਉੱਤੇ ਜ਼ੁਲਮ ਕੀਤਾ, ਉਹਨਾਂ ਦੀਆਂ ਜਾਨਾਂ ਲਈਆਂ। ਕਾਹਦੇ ਵਾਸਤੇ? ਉਹਨਾਂ ਹੱਕੀ ਮੰਗਾਂ ਵਾਸਤੇ ਕਿ ਜਿਹੜੀਆਂ ਸਰਕਾਰ ਪਹਿਲੋਂ ਮੰਨ ਚੁੱਕੀ ਆ, 20 ਵਾਰੀ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਪਾ ਚੁੱਕੀ ਆ ਔਰ ਲਿਖਤੀ ਤੌਰ ਤੇ ਸਾਨੂੰ ਦੇ ਚੁੱਕੀ ਆ। ਹੈਰਾਨੀ ਦੀ ਗੱਲ ਆ ਜੀ, 2018 ਦੀ ਮੈਨੂੰ ਲੱਗਦਾ ਕਿ ਅੰਦੋਲਨ ਸੀਗਾ, ਖੇਤੀਬਾੜੀ ਮੰਤਰੀ ਭਾਰਤ ਸਰਕਾਰ ਦੇ ਨੇ ਲਿਖਤੀ ਤੌਰ ਦਿੱਤਾ ਸੀ ਕਿ 90 ਦਿਨ ਦੇ ਵਿੱਚ ਆਪਾਂ ਐਮਐਸਪੀ ਕਾਨੂੰਨ ਤੇ C250 ਦੀ ਗਰੰਟੀ ਜਿਹੜੀ ਆ ਉਹ ਤੁਹਾਨੂੰ ਦੇਵਾਂਗੇ, ਪਰ ਉਹ 90 ਦਿਨ ਆਏ ਨਹੀਂ ਕਦੀ। ਇਸੇ ਕਰਕੇ ਸਾਨੂੰ ਸੜਕਾਂ 'ਤੇ ਬਹਿਣਾ ਪੈਂਦਾ। ਕੋਈ ਤੁਸੀਂ ਇਹ ਸੋਚੋ, 80-80, 90-90 ਸਾਲ ਦੇ ਬਜ਼ੁਰਗ ਜਾਂ 30-40 ਸਾਲ ਦਾ ਅਧਖੜ ਸਾਹਿਬ ਜਾਂ ਨੌਜਵਾਨ ਉਹਨਾਂ ਸੜਕਾਂ 'ਤੇ ਗਰਮੀ ਦੇ ਵਿੱਚ, ਸਰਦੀ 'ਚ, ਬਰਸਾਤ 'ਚ ਧੁੱਪੇ ਬੈਠਾ ਹੁੰਦਾ। ਕੀ ਇਹ ਸਰਕਾਰ ਦਾ ਮਤਲਬ ਇੰਨਾ ਹੀ ਜ਼ਿਆਦਾ ਕਠੋਰ ਦਿਲ ਆ ਕਿ ਉਹਨੂੰ ਇਹ ਲੋਕ ਦਿਸਦੇ ਨਹੀਂ ਗੇ, ਜਾਂ ਫਿਰ ਝੂਠਾ ਪ੍ਰਚਾਰ ਕਰਦੀ ਆ ਕਿ ਦੇਸ਼ ਦੇ ਕੁਛ ਕਿਸਾਨ ਨੇ? ਮੈਂ ਕਹਿੰਦਾ ਕੁਛ ਕਿਸਾਨ ਨੇ ਤੇ ਇੱਕ ਡਾਟਾ ਕੱਢ ਕੇ ਦੇਖ ਲਓ ਨਾ ਪੂਰੇ ਦੇਸ਼ ਦਾ ਵੀ ਆਪਾਂ ਕਿਸਾਨਾਂ ਨੂੰ ਦੇਣ ਕੀ ਡਏ ਆ। ਜਦੋਂ ਇੱਕ ਸਵਾਮੀਨਾਥਨ ਦੀ ਰਿਪੋਰਟ ਸਰਕਾਰ ਨੇ ਕਮਿਸ਼ਨ ਬਣਾਇਆ, ਉਹਨੂੰ ਲਾਗੂ ਨਹੀਂ ਕਰ ਸਕੀ, ਆਪਣੇ ਬਣਾਏ ਹੋਏ ਕਮਿਸ਼ਨ ਨੂੰ ਲਾਗੂ ਨਹੀਂ ਕਰਦੀ, ਸਰਕਾਰ ਦੀ ਨੀਅਤ ਤੇ ਸ਼ੱਕ ਪੈਂਦਾ।
ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ, ਉਹਦੇ ਵਿੱਚ ਇੱਕ ਲੋਕਾਂ ਦੀ ਆਵਾਜ਼ ਬੰਦ ਕਰਨੀ, ਉਹਨੂੰ ਦਬਾਉਣਾ, ਚਾਹੇ ਗੋਲੀਆਂ ਚਲਾ ਕੇ ਕਿਸੇ ਤਰੀਕੇ ਨਾਲ ਦਬਾਉਣਾ, ਕੀ ਸਮਝਦੇ ਹੋ ਲੋਕਤੰਤਰ ਦਾ ਘਾਣ ਨਹੀਂ ਹੈ? ਫਿਰ ਲੋਕਤੰਤਰ ਕਿਹੜੀ ਵਜ੍ਹਾ ਨਾਲ ਕਿਹਾ ਜਾਂਦਾ ਹੈ?
ਦੇਖੋ, ਪੋਲੀਟੀਕਲ ਪਾਰਟੀਆਂ ਪ੍ਰਚਾਰ ਕਰਦੀਆਂ ਨੇ। ਮੈਂ ਕਹਿੰਦਾ ਕੋਈ ਵੀ ਸਰਕਾਰ ਆਉਂਦੀ, ਹੋ ਸਕਦਾ ਕਾਂਗਰਸ ਆਉਂਦੀ ਇਸ ਤੋਂ ਜ਼ਿਆਦਾ ਚਲਾਉਂਦੀ, ਹੋਰ ਕੋਈ ਤੀਜੀ ਸਰਕਾਰ ਆਉਂਦੀ ਇਸ ਤੋਂ ਜ਼ਿਆਦਾ ਚਲਾਉਂਦੀ ਸਾਡੇ ਤੇ ਗੋਲੀਆਂ। ਸਰਕਾਰ ਚੱਲਦੀ ਹੈ ਕਾਰਪੋਰੇਟ ਘਰਾਣਿਆਂ ਦੇ ਇਸ਼ਾਰੇ ਦੇ ਉੱਪਰ। ਸਰਕਾਰ ਨੂੰ ਆਪਣੇ ਲੋਕਾਂ ਦੀ ਅਗਰ ਫਿਕਰ ਹੋ ਜੇ ਨਾ, ਮੈਂ ਕਹਿੰਦਾ ਪੂਰੀ ਦੁਨੀਆ ਤੇ ਜਿਹੜਾ ਵਾ ਸੁੱਖ ਸ਼ਾਂਤੀ ਕਾਇਮ ਹੋ ਜੇ, ਪੂਰੀ ਦੁਨੀਆ ਦੇ ਲੋਕਾਂ ਦੇ ਹੱਕ ਜਿਹੜੇ ਉਹਨਾਂ ਨੂੰ ਮਿਲ ਜਾਣ। ਪਰ ਸਰਕਾਰਾਂ ਜਿਨ੍ਹਾਂ ਦੇ ਇਸ਼ਾਰੇ ਤੇ ਨੱਚਦੀਆਂ ਨੇ, ਉਹਨਾਂ ਦੀਆਂ ਪਾਲਿਸੀਆਂ ਲਾਗੂ ਹੁੰਦੀਆਂ ਨੇ। ਜਿਹੜੇ ਕਾਲੇ ਤਿੰਨ ਕਾਨੂੰਨ ਆਏ ਸੀਗੇ, ਮੈਨੂੰ ਕੋਈ ਮੰਤਰੀ, ਕੋਈ ਐਮਪੀ ਪੜ੍ਹ ਕੇ ਦਿਖਾ ਦੇ ਦੋ ਚਾਰ ਨੂੰ ਛੱਡ ਕੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਆ। ਸਾਈਨ ਮਾਰੋ, ਚਲੋ ਜੀ, ਪਾਸ ਹੋ ਗਿਆ।
ਸੋ ਇਹੋ ਜਿਹੇ ਕਾਨੂੰਨ ਜਿਹੜੇ ਕਾਰਪੋਰੇਟ ਬਣਾਉਂਦੇ ਨੇ, ਉਹ ਲੋਕਾਂ ਦੇ ਪੱਖੀ ਨਹੀਂ ਹੁੰਦੇ, ਉਹ ਲੋਕਾਂ ਦੇ ਵਿਰੋਧੀ ਹੁੰਦੇ ਨੇ, ਉਹ ਆਪਣੇ ਪੱਖੀ ਕਾਨੂੰਨ ਬਣਾਉਂਦੇ ਨੇ ਹਮੇਸ਼ਾ।
ਪ੍ਰਧਾਨ ਜੀ, ਜਿੰਨ ਭਾਰਤ ਦੀ ਸਿਆਸਤ ਵੇਖੀਏ, ਜਿਹੜੀਆਂ ਪਾਰਟੀਆਂ ਸੱਤਾ ਤੋਂ ਬਾਹਰ ਹੁੰਦੀਆਂ, ਉਹ ਤੇ ਕਿਸਾਨਾਂ ਮਜ਼ਦੂਰਾਂ ਦੀ ਬੜੀ ਵੱਡੇ ਪੱਧਰ ਤੇ ਗੱਲ ਕਰਦੀਆਂ, ਪਰ ਕੀ ਕਾਰਨ ਹੁੰਦਾ ਉਹੀ ਜੇ ਪਾਰਟੀ ਜਦੋਂ ਸੱਤਾ ਦੇ ਵਿੱਚ ਆ ਜਾਂਦੀ ਹੈ, ਫਿਰ ਗੂੰਗੀ ਬੋਲੀ ਹੋ ਜਾਂਦੀ ਹੈ, ਫਿਰ ਉਹਦਾ ਵਿਊ ਕੁਛ ਹੋਰ ਹੋ ਜਾਂਦਾ, ਉਹਦੀ ਗੱਲਬਾਤ ਦਾ ਤਰੀਕਾ ਕੁਛ ਹੋਰ ਹੋ ਜਾਂਦਾ। ਇੱਦਾਂ ਹੀ ਇਹ ਭਾਜਪਾ ਵੀ ਪਹਿਲਾਂ ਇੱਦਾਂ ਕਰਦੀ ਸੀ, ਹੁਣ ਕਾਂਗਰਸ ਦੀਆਂ ਅਦਰ ਪਾਰਟੀਆਂ ਵੀ ਕਰ ਰਹੀਆਂ। ਕੀ ਕਹਿਣਾ ਚਾਹੁੰਦੇ ਹੋ ਕਿ ਇਹ ਮਿਲੀ ਭੁਗਤ ਸਾਰੀਆਂ ਪਾਰਟੀ ਦੀ ਹੈ?
ਇਹਦੀ ਤਾਜ਼ਾ ਉਦਾਹਰਨ ਤੁਹਾਨੂੰ ਮੈਂ ਦੱਸਦਾ ਜੀ। ਸਵਾਮੀਨਾਥਨ ਕਮਿਸ਼ਨ ਕਾਂਗਰਸ ਨੇ ਬਣਾਇਆ, ਉਹਨੇ ਰਿਪੋਰਟ ਲਾਗੂ ਨਹੀਂ ਕੀਤੀ। ਨਰਿੰਦਰ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ, ਉਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਸੀਗੇ। ਉਹਨਾਂ ਨੇ ਇੱਕ ਰਿਪੋਰਟ ਬਣਾਈ, ਮਨਮੋਹਨ ਸਿੰਘ ਨੂੰ ਚਿੱਠੀ ਲਿਖੀ ਰਿਪੋਰਟ ਬਣਾ ਕੇ ਕਿ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਕਿਸਾਨਾਂ ਨੂੰ C2+50 ਔਰ MSP ਦੀ ਗਰੰਟੀ ਦਿਓ ਤਾਂ ਦੇਸ਼ ਦਾ ਕਿਸਾਨ ਬਚਦਾ। ਉਹ ਸਰਕਾਰ ਦੇ ਕੋਲ ਪਈ ਆ ਇੱਕ ਰਿਪੋਰਟ ਜਿਹੜੀ ਆ, ਚਿੱਠੀ ਲਿਖਦੇ ਬਕਾਇਦਾ ਔਰ ਆਪਣੇ ਚੋਣ ਮੈਨੀਫੈਸਟੋ 'ਚ ਲਿਖਦੇ ਨੇ ਕਿ ਪਹਿਲੀ ਕਲਮ ਨਾਲ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਮੈਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੂੰਗਾ, ਮੈਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ, ਮੈਂ MSP guarantee ਕਾਨੂੰਨ ਦਊਂਗਾ। ਇਸੇ ਉਦਾਹਰਣ ਆ। ਔਰ ਉਸ ਤੋਂ ਬਾਅਦ ਜਦੋਂ 2015 'ਚ ਸੁਪਰੀਮ ਕੋਰਟ 'ਚ ਕਿਸਾਨ ਕੇਸ ਲੈ ਗਏ ਵੀ ਇਹ ਕਿਉਂ ਨਹੀਂ ਲਾਗੂ ਕਰਨ ਡਏ, ਸਰਕਾਰ ਨੇ ਐਫੀਡੇਵਿਟ ਦੇ ਦਿੱਤਾ ਕਿ ਵੀ ਆਪਣੇ ਕੋਲ ਇੰਨਾ ਪੈਸਾ ਨਹੀਂ ਆਪਾਂ ਨੂੰ MSP ਦੇਣ ਵਾਸਤੇ। ਉਲਟਾ ਸਰਕਾਰ ਨੇ ਸਾਡੇ ਅਗੇਂਸਟ ਤਿੰਨ ਕਾਲੇ ਕਾਨੂੰਨ ਬਣਾ ਦਿੱਤੇ ਖੇਤੀਬਾੜੀ ਤੇ ਕਬਜ਼ਾ ਕਰਨ ਵਾਲੇ। ਉਹ ਤਾਂ ਠੀਕ ਹੈ, ਦੇਸ਼ ਦੇ ਕਿਸਾਨ 13 ਮਹੀਨੇ ਲੜੇ ਔਰ ਵਾਪਸ ਕਰਾਏ, ਲੇਕਿਨ ਬਾਕੀ ਰਹਿੰਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮਨਾਉਣ ਵਾਸਤੇ ਵੀ ਅੰਦੋਲਨ ਜਿਹੜਾ ਵਾ ਇਹ ਚੱਲਦਾ ਰਹੂਗਾ ਔਰ ਮੰਗਾਂ ਮੰਨਣ ਤੱਕ ਜਾਰੀ ਰਹੂਗਾ।
ਪ੍ਰਧਾਨ ਜੀ, ਜਿਹੜਾ ਤੁਸੀਂ ਅਗਲਾ ਸਟੈਪ ਚੁੱਕ ਰਹੇ ਹੋ, ਮਰਨ ਵਰਤ ਜਾਂ ਭੁੱਖ ਹੜਤਾਲ, ਜੇ ਕਿਸੇ ਵੀ ਕਿਸਾਨ ਦੀ ਜਾਨ ਨੂੰ ਰੱਬ ਨਾ ਕਰੇ ਕੋਈ ਖਤਰਾ ਹੁੰਦਾ ਜਾਂ ਜਾਨ ਖਤਰੇ 'ਚ ਪੈਂਦੀ ਹੈ, ਨੁਕਸਾਨ ਤੇ ਫਿਰ ਕਿਸਾਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ ਹੋਏਗਾ, ਫਿਰ ਸਰਕਾਰ ਤੇ ਆਪਣੀ ਜਿੱਦ ਤੇ ਉੱਦਾਂ ਹੀ ਅੜੀ ਰਹੀ ਹੈ।
ਦੇਖੋ, ਕੁਰਬਾਨੀਆਂ ਤਾਂ ਦੇਣੀਆਂ ਪੈਂਦੀਆਂ ਆਪਣੇ ਸਮਾਜ ਵਾਸਤੇ, ਆਪਣੇ ਸਮਾਜ ਦੇ ਹੱਕਾਂ ਵਾਸਤੇ। ਕੁਰਬਾਨੀਆਂ ਦੀ ਲੋੜ ਹਮੇਸ਼ਾ ਹੁੰਦੀ। ਦੇਸ਼ ਨੂੰ ਆਜ਼ਾਦੀ ਮਿਲੀ ਆ, ਉਹ ਵੀ ਕੁਰਬਾਨੀਆਂ ਨਾਲ ਮਿਲੀ ਆ। ਅਗਰ ਸਾਡੇ ਗੁਰੂਆਂ ਨੇ ਕਿਸੇ ਧਰਮ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਕੀਤੀਆਂ, ਆਪਣਾ ਪਰਿਵਾਰ ਵਾਰਿਆ, ਉਹ ਵੀ ਕਿਸੇ ਜ਼ੁਲਮ ਨੂੰ ਰੋਕਣ ਵਾਸਤੇ ਵਾਰਿਆ ਸੀਗਾ। ਸੋ ਇਹ ਸਿਲਸਿਲਾ ਸਾਡੇ ਵੱਡਿਆਂ ਵਡੇਰਿਆਂ ਨੇ ਚਲਾਇਆ, ਇਹ ਆਪਾਂ ਚਲਾਉਂਦੇ ਰਵਾਂਗੇ ਜਿੰਨਾ ਚਿਰ ਸਾਡੇ ਹੱਕ ਜਿਹੜੇ ਸਾਡੇ ਲੋਕਾਂ ਨੂੰ ਮਿਲ ਨਹੀਂ ਜਾਂਦੇ।
ਤੇ ਇਹ ਸਨ ਜੀ ਸਾਡੇ ਨਾਲ ਕਿਸਾਨ ਆਗੂ ਸਰਦਾਰ ਸੁਖਜੀਤ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਕਿਸਾਨ ਕੁਰਬਾਨੀਆਂ ਦੇਣ ਵਾਸਤੇ ਤਿਆਰ ਹੈ, ਜਿੰਨੀਆਂ ਵੀ ਕੁਰਬਾਨੀਆਂ ਹੋਣਗੀਆਂ ਦਿੱਤੀਆਂ ਜਾਣਗੀਆਂ, ਪਰ ਜਿੰਨੀ ਦੇਰ ਤੱਕ ਸਾਡੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਵੱਲੋਂ ਸੰਘਰਸ਼ ਜਾਰੀ ਰਹੇਗਾ।